ਜੀ ਖੜੇ ਹਾਂ ਦੋਰਾਹਾ ਦੇ ਕੱਦੋਂ ਚੌਂਕ ਵਿਖੇ, ਜਿੱਥੇ ਕਿ ਪਿੰਡ ਨਾ- ਨਾਲ ਲੱਗਦੇ ਪਿੰਡ ਸ਼ਾਹਪੁਰ ਦੀ ਇੱਕ ਬੇਟੀ ਵੱਲੋਂ ਜੋ ਯੂ ਐਸ ਏ ਵਿੱਚ ਗੇਮਸ ਹੋਈਆਂ ਨੇ, ਉਹਨਾਂ ਵਿੱਚ ਅ, ਸਫਲਤਾ ਪ੍ਰਾਪਤ ਕੀਤੀ ਗਈ ਆ ਤੇ ਤਮਗੇ ਪ੍ਰਾਪਤ ਕੀਤੇ ਗਏ ਨੇ, ਜਿਸ ਨੂੰ ਲੈ ਕੇ ਜੋ ਪਿੰਡ ਵਾਸੀ ਨੇ ਤੇ ਇਲਾਕਾ ਨਿਵਾਸੀ ਨੇ, ਉਹਨਾਂ ਨੇ ਬੱਚੀ ਦੇ ਸਵਾਗਤ ਵਾਸਤੇ ਵਿਸ਼ੇਸ਼ ਪ੍ਰਬੰਧ ਕੀਤੇ ਨੇ। ਇਸ ਇਸ ਕਾਮਯਾਬੀ ਪਿੱਛੇ ਕਿੰਨੇ ਸਾਲ ਦੀ ਮਿਹਨਤ ਆ ਤੁਹਾਡੀ?
ਕਾਮਯਾਬੀ ਜੀ ਬਹੁਤ, ਅੱਠਵੀਂ ਕਲਾਸ ਵਿੱਚ ਲੱਗ ਗਈ ਸੀਗੀ ਖੇਡਣ ਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਨੌਕਰੀ ਕਰਦੇ ਵੀ ਨੌਂ ਸਾਲ ਹੋ ਗਏ ਆ ਤੇ ਮੈਂ ਏਐਸਆਈ ਪ੍ਰਮੋਟ ਹੋ ਗਈ ਆ। ਆਪਣੇ ਸਾਡੇ ਜ਼ਿਲ੍ਹੇ ਵਿੱਚ ਅ, ਇਹ ਖੇਡਾਂ ਤੋਂ ਹੀ ਕਾਂਸਟੇਬਲ ਭਰਤੀ ਹੋਈ ਸੀਗੀ ਮੈਂ ਤੇ ਮੈਨੂੰ ਤਕਰੀਬਨ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਆ ਕਿ ਸਪੋਰਟਸ ਸ਼ੁਰੂ ਕਰੀ ਨੂੰ।
ਜਿਹੜੇ ਯੰਗਰ ਪਲੇਅਰਸ ਨੇ, ਇਹਨਾਂ ਨੂੰ ਕੀ ਸਪੈਸ਼ਲ ਕੋਈ ਮੈਸੇਜ ਦੇਣਾ ਚਾਹੋਗੇ?
ਯੰਗਰ ਪਲੇਅਰਸ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਰੂਟੀਨ ਸੈੱਟ ਕਰੋ, ਗਰਾਊਂਡਾਂ ਵਿੱਚ ਜਾਵੋ, ਰੱਜ ਕੇ ਮਿਹਨਤ ਕਰੋ। ਸਾਡਾ ਸਪੋਰਟਸ ਨਾਲ ਨੋ ਡਾਊਟ ਬਹੁਤ ਘੱਟ ਗਿਆ ਪਹਿਲਾਂ ਨਾਲੋਂ। ਅੱਗੇ ਗਰਾਊਂਡਾਂ ਜ਼ਿਆਦਾ ਜਾਂਦੇ ਸੀ ਸਾਰੇ, ਮਿਹਨਤ ਜ਼ਿਆਦਾ ਕਰਦੇ ਸੀ। ਹੁਣ ਸਾਰਿਆਂ ਨੂੰ ਹੈ ਕਿ ਕੰਫਰਟ ਵਿੱਚ ਰਹੀਏ, ਪਰ ਕੰਫਰਟ ਦੇ ਵਿੱਚ ਉਨਾ ਸੁੱਖ ਸਕੂਨ ਨਹੀਂ ਹੈ ਜੋ ਜ਼ਿੰਦਗੀ ਦੇ ਵਿੱਚ ਸਾਨੂੰ ਜੀਣ ਲਈ ਕੰਮ ਆਉਂਦਾ। ਅੱਜ ਅਸੀਂ ਸਪੋਰਟਸ ਕਰਨ ਦੇ ਨਾਲ ਹੀ ਜੋ ਜ਼ਿੰਦਗੀ ਦੀਆਂ ਮੁਸੀਬਤਾਂ ਨੇ, ਉਹਨਾਂ ਨੂੰ ਵੀ ਝੱਲਣ ਜੋਗੇ ਹੋ ਜਾਂਦੇ ਹਾਂ। ਤੇ ਇਹੀ ਹੈ ਯੂਥ ਨੂੰ ਮੈਸੇਜ ਮੇਰਾ ਕਿ ਮਿਹਨਤ ਕਰੋ। ਜੇ ਤੁਸੀਂ ਕਿ- ਜੇ ਤੁਹਾਡਾ ਫੀਲਡ ਅਲੱਗ ਹੈ ਤਾਂ it's okay, ਤੁਸੀਂ ਨਾਲ ਨਾਲ ਥੋੜ੍ਹਾ ਫਿਜ਼ੀਕਲੀ ਫਿਟਨੈਸ ਵੀ ਰੱਖੋ, ਜਿ ਜਿਹੜਾ ਤੁਹਾਨੂੰ ਅ, ਜ਼ਿੰਮੇਵਾਰੀਆਂ ਨਾਲ ਲੜਨ ਦੀ ਜਾਂ ਆਪਣੇ ਸਰੀਰਕ ਅ, ਬਿਮਾਰੀਆਂ ਨਾਲ ਲੜਨ ਦੀ ਵੀ ਸ਼ਮਤਾ ਵਧਾਊਗਾ ਤੁਹਾਡਾ।
ਰਮਨਦੀਪ ਜੀ, ਗੱਲ ਕਰਦੇ ਹਾਂ, ਬਹੁਤ ਹੀ ਮਾਣ ਵਾਲੀ ਗੱਲ ਹੈ, ਜਿਸ ਤਰ੍ਹਾਂ ਹਲਕਾ ਪਾਇਲ ਦੇ ਛੋਟੇ ਜਿਹੇ ਪਿੰਡ ਤੋਂ ਤੁਸੀਂ ਉੱਠ ਕੇ ਅੱਜ ਛੇ ਮੈਡਲ ਲੈ ਕੇ ਆਏ ਹੋ, ਜਿਨ੍ਹਾਂ 'ਚ ਤਿੰਨ ਗੋਲਡ, ਤਿੰਨ ਬ੍ਰੌਂਜ਼ ਨੇ। ਕੀ ਕਹਿਣਾ ਚਾਹੋਗੇ?
ਹਾਂਜੀ, ਤਿੰਨ ਸਿਲਵਰ ਹੈ ਜੀ। ਤੇ ਕਹਿਣਾ ਬਸ ਇਹੀ ਚਾਹਾਂਗੀ ਜੀ ਕਿ ਇੱਥੋਂ ਹੀ ਉੱਠੇ ਸੀਗੇ, ਮਤਲਬ ਫਾਦਰ ਨੇ ਮੇਰੇ ਨੇ ਸ਼ੁਰੂ ਕਰਵਾਇਆ ਸੀਗਾ।
ਬਸ ਉਹਨਾਂ ਦਾ ਦੇਣ ਹੈ ਸਾਰਾ ਅਤੇ ਬਸ ਮਿਹਨਤ ਕੀਤੀ ਹੈ ਜੀ ਬਹੁਤ ਜ਼ਿਆਦਾ ਅਤੇ ਅੱਜ ਪਰਮਾਤਮਾ ਨੇ ਇੰਨੇ ਜੋਗੇ ਕੀਤਾ ਅਤੇ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਆ ਕੇ ਇੱਥੇ ਮੈਨੂੰ ਮਾਣ ਸਤਿਕਾਰ ਬਖਸ਼ਿਆ।
ਨੈਸ਼ਨਲ ਜ਼ਿਆਦਾ ਹੋ। ਕੋਈ ਨਹੀਂ, ਕੋਈ ਨਹੀਂ, ਖੁਸ਼ ਹੋਈ, ਖੁਸ਼ੀ ਨਾਲ ਬੋਲੋ, ਖੁਸ਼ੀ ਨਾਲ ਕੋਈ।
ਗੱਲ ਕਰਦੇ ਹਾਂ ਜੀ, ਦੋਰਾਹਾ ਸ਼ਹਿਰ ਦੇ ਨਾਲ ਪਿੰਡ ਸ਼ਾਹਪੁਰ ਪੈਂਦਾ, ਜਿਸ ਤਰ੍ਹਾਂ ਕਿ ਛੋਟਾ ਜਿਹਾ ਪਿੰਡ ਆ, ਤੁਸੀਂ ਵਿਦੇਸ਼ ਦੀ ਧਰਤੀ ਤੇ ਧੂਮਾਂ ਪਾ ਦਿੱਤੀਆਂ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ?
ਹਾਂਜੀ,
ਬਹੁਤ ਮਾਣ ਆ ਜੀ, ਜਿਨ੍ਹਾਂ ਨੇ ਵੀ ਸਾਥ ਦਿੱਤਾ, ਪਰਮਾਤਮਾ ਨੇ, ਵਾਹਿਗੁਰੂ ਨੇ ਪਹਿਲਾਂ ਤਾਂ ਬਹੁਤ ਜ਼ਿਆਦਾ ਸਾਥ ਦਿੱਤਾ, ਫਿਰ ਸਪੋਰਟ ਕਰਦਿਆਂ ਦੀ ਕੋਚ ਕੋਚਿਸ ਦੀ ਸਪੋਰਟ ਸੀਗੀ, ਸਾਡੇ ਡਿਪਾਰਟਮੈਂਟ ਦੀ ਵੀ ਸਪੋਰਟ ਸੀਗੀ, ਜਿਸ ਦੀ ਬਦੌਲਤ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ, ਮੁਕਾਮ ਨੂੰ ਹਾਸਲ ਕੀਤਾ। ਅਤੇ ਬਾਕੀ ਬਸ ਸਾਰਿਆਂ ਦਾ ਮੈਂ ਧੰਨਵਾਦ ਕਰੂੰਗੀ ਅਤੇ ਜੋ ਸਾਨੂੰ ਮੌਕੇ ਦਿੱਤੇ, ਪੰਜਾਬ ਪੁਲਿਸ ਸਾਨੂੰ ਮੌਕਾ ਦੇ ਰਹੀ ਹੈ ਕਿ ਅਸੀਂ ਫਰੀ ਰਹਿ ਕੇ ਸਪੋਰਟਸ ਕਰ ਸਕੀਏ ਅਤੇ ਸਪੋਰਟਸ ਕਰਨ ਤੋਂ ਬਾਅਦ 'ਚ ਅਸੀਂ ਉੱਚੀਆਂ ਉਚ ਉਚਾਈਆਂ ਨੂੰ ਹਾਸਿਲ ਕਰ ਸਕੀਏ। ਉਸ ਲਈ ਮੈਂ ਪੰਜਾਬ ਸਾਡੇ ਡਿਪਾਰਟਮੈਂਟ ਦਾ ਵੀ ਧੰਨਵਾਦ ਕਰਦੀ ਹਾਂ।
ਆਪਣੇ ਪਰਿਵਾਰ
ਤੇ ਕਿਹੜੀ ਖੇਡ ਦੇ ਵਿੱਚ ਤੁਸੀਂ ਇਹ ਮੈਡਲ ਹਾਸਲ ਕੀਤੇ ਨੇ ਜੀ?
ਮੈਂ ਜੀ ਇਹ ਸਾਡੀਆਂ ਪੰਜਾਬ ਪੁਲਿਸ ਗੇਮਸ ਹੋਈਆਂ ਸੀਗੀਆਂ ਦਿੱਲੀ ਦੇ ਵਿੱਚ, ਜਿੱਥੋਂ ਸਾਡੀ ਸਿਲੈਕਸ਼ਨ ਹੋਈ ਸੀਗੀ ਅਮੈਰੀਕਾ ਲਈ ਅਤੇ ਯੂ ਐਸ ਏ ਦੇ ਵਿੱਚ ਅਲਬਾਮਾ ਸਟੇਟ ਸੀਗੀ, ਜਿੱਥੇ ਬਰਮਿੰਘਮ ਸ਼ਹਿਰ ਦੇ ਵਿੱਚ ਸਾਡਾ ਇਹ ਕੰਪੀਟੀਸ਼ਨ ਹੋਇਆ ਸੀਗਾ ਅਤੇ ਉੱਥੇ ਅਸੀਂ ਮਿਕਸ ਰਿਲੇਅ ਸਾਡੀ ਸੀਗੀ, ਦੋ ਸਾਊਥ ਮੁੰਡੇ ਸੀਗੇ ਸਾਊਥ ਵੱਲ ਦੇ ਅਤੇ ਦੋ ਲੜਕੀਆਂ ਸੀਗੀਆਂ ਅਸੀਂ, ਅਤੇ ਇਹਨਾਂ ਦੇ ਵਿੱਚ ਅਸੀਂ ਗੋਲਡ ਹਾਸਲ ਕੀਤਾ ਸੀ, ਪਹਿਲਾ ਪਹਿਲਾ ਗੋਲਡ ਮੁਕਾ ਮੁਕਾਬਲੇ ਵਿੱਚ ਹਾਸਲ ਕੀਤਾ। ਫਿਰ ਅਸੀਂ ਚਾਰ ਸੌ ਮੀਟਰ ਰਿਲੇਅ ਦੇ ਵਿੱਚ ਅਤੇ ਹੰਡਰਡ ਮੀਟਰ ਰਿਲੇਅ ਦੇ ਵਿੱਚ ਗੋਲਡ ਹਾਸਲ ਕੀਤਾ ਅਤੇ ਮੈਂ ਸੌ ਮੀਟਰ, ਦੋ ਸੌ ਮੀਟਰ ਅਤੇ ਚਾਰ ਸੌ ਮੀਟਰ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ।
ਗੱਲ ਕਰਦੇ ਹਾਂ ਜੀ ਨੌਜਵਾਨ ਪੀੜ੍ਹੀ ਦੀ, ਲੜਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੜਕੀਆਂ ਨੂੰ ਮੈਂ ਇਹੀ ਸੁਨੇਹਾ ਦਊਂਗੀ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋਵੋ। ਤੁਹਾਨੂੰ ਤੁਹਾਨੂੰ ਤੁਹਾਡੀ ਇੱਕ ਪਹਿਚਾਣ ਹੈ, ਤੁਹਾਡੀ ਆਪਣੀ ਪਹਿਚਾਣ ਹੈ, ਪਰ ਤੁਸੀਂ ਇਹਨੂੰ ਮ ਮਿਹਨਤ ਦੇ ਬਲਬੂਤੇ 'ਤੇ ਬਣਾਓ। ਤੁਸੀਂ ਰੱਜ ਕੇ ਮਿਹਨਤ ਕਰੋ, ਜਿੰਨੀ ਮਿਹਨਤ ਕਰ ਸਕਦੇ ਹੋ ਬਸ ਉਨੀ ਮਿਹਨਤ ਕਰੋ, ਤੁਹਾਨੂੰ ਪਰਮਾਤਮਾ ਓਹਲਾ ਨਹੀਂ ਰੱਖੂਗਾ ਕਦੇ ਵੀ। ਮੈਂ ਮਿਹਨਤ ਕੀਤੀ ਹੈ ਅਤੇ ਮੇਰੇ ਤੋਂ ਪਰਮਾਤਮਾ ਨੇ ਕਦੇ ਵੀ ਕੁਛ ਲੁਕਾ ਕੇ ਨਹੀਂ ਰੱਖਿਆ, ਸਭ ਕੁਛ ਦਿੱਤਾ, ਸਭ ਕੁਛ।
ਇਸ ਇਸ ਕਾਮਯਾਬੀ ਪਿੱਛੇ ਕਿੰਨੇ ਸਾਲ ਦੀ ਮਿਹਨਤ ਆ ਤੁਹਾਡੀ?
ਪੰਦਰਾਂ।
ਕਾਮਯਾਬੀ ਜੀ ਬਹੁਤ, ਅੱਠਵੀਂ ਕਲਾਸ ਵਿੱਚ ਲੱਗ ਗਈ ਸੀਗੀ ਖੇਡਣ ਅਤੇ ਅੱਜ ਪਰਮਾਤਮਾ ਦੀ ਮਿਹਰ ਨਾਲ ਨੌਕਰੀ ਕਰਦੇ ਵੀ ਨੌ ਸਾਲ ਹੋ ਗਏ ਆ ਅਤੇ ਮੈਂ ਏ ਐਸ I promote ਹੋ ਗਈ ਹਾਂ ਆਪਣੇ ਸਾਡੇ ਜ਼ਿਲ੍ਹੇ ਵਿੱਚ ਇਹ ਖੇਡਾਂ ਤੋਂ ਹੀ ਕਾਂਸਟੇਬਲ ਭਰਤੀ ਹੋਈ ਸੀਗੀ ਮੈਂ ਅਤੇ ਮੈਨੂੰ ਤਕਰੀਬਨ ਤਕਰੀਬਨ ਪੰਦਰਾਂ ਵੀਹ ਸਾਲ ਹੋ ਗਏ ਆ ਕਿ ਸਪੋਰਟਸ ਸ਼ੁਰੂ ਕਰੀ ਨੂੰ।
ਜਿਹੜੇ ਯੰਗਰ ਪਲੇਅਰਸ ਨੇ, ਇਹਨਾਂ ਨੂੰ ਕੀ ਸਪੈਸ਼ਲ ਕੋਈ ਮੈਸੇਜ ਦੇਣਾ ਚਾਹੋ?
ਯੰਗਰ ਪਲੇਅਰਸ ਨੂੰ ਮੈਂ ਇਹੀ ਮੈਸੇਜ ਦਊਂਗੀ ਕਿ ਰੂਟੀਨ ਸੈੱਟ ਕਰੋ, ਗਰਾਊਂਡਾਂ ਵਿੱਚ ਜਾਵੋ, ਰੱਜ ਕੇ ਮਿਹਨਤ ਕਰੋ। ਸਾਡਾ ਸਪੋਰਟਸ ਨਾਲ ਨੋ ਡਾਊਟ ਬਹੁਤ ਘੱਟ ਗਿਆ ਪਹਿਲਾਂ ਨਾਲੋਂ। ਅੱਗੇ ਗਰਾਊਂਡਾਂ ਜ਼ਿਆਦਾ ਜਾਂਦੇ ਸੀ ਸਾਰੇ, ਮਿਹਨਤ ਜ਼ਿਆਦਾ ਕਰਦੇ ਸੀ। ਹੁਣ ਸਾਰਿਆਂ ਨੂੰ ਹੈ ਕਿ ਕੰਫਰਟ ਵਿੱਚ ਰਹੀਏ, ਪਰ ਕੰਫਰਟ ਦੇ ਵਿੱਚ ਉਨਾ ਸੁੱਖ ਸਕੂਨ ਨਹੀਂ ਹੈ ਜੋ ਜ਼ਿੰਦਗੀ ਦੇ ਵਿੱਚ ਸਾਨੂੰ ਜੀਣ ਲਈ ਕੰਮ ਆਉਂਦਾ। ਅੱਜ ਅਸੀਂ ਸਪੋਰਟਸ ਕਰਨ ਦੇ ਨਾਲ ਹੀ ਜੋ ਜ਼ਿੰਦਗੀ ਦੀਆਂ ਮੁਸੀਬਤਾਂ ਨੇ ਉਹਨਾਂ ਨੂੰ ਵੀ ਝੱਲਣ ਜੋਗੇ ਹੋ ਜਾਂਦੇ ਹਾਂ। ਅਤੇ ਇਹੀ ਹੈ ਯੂਥ ਨੂੰ ਮੈਸੇਜ ਮੇਰਾ ਕਿ ਮਿਹਨਤ ਕਰੋ। ਜੇ ਤੁਸੀਂ ਜੇ ਤੁਹਾਡਾ ਫੀਲਡ ਅਲੱਗ ਹੈ ਤਾਂ it's okay, ਤੁਸੀਂ ਨਾਲ ਨਾਲ ਥੋੜ੍ਹਾ ਫਿਜ਼ੀਕਲੀ ਫਿਟਨੈਸ ਵੀ ਰੱਖੋ, ਜਿ ਜਿਹੜਾ ਤੁਹਾਨੂੰ ਜ਼ਿੰਮੇਵਾਰੀਆਂ ਨਾਲ ਲੜਨ ਦੀ ਜਾਂ ਆਪਣੇ ਸਰੀਰਕ ਬਿਮਾਰੀਆਂ ਨਾਲ ਲੜਨ ਦੀ ਵੀ ਸ਼ਮਤਾ ਵਧਾਊਗਾ ਤੁਹਾਡਾ।
ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਇਸ ਬੱਚੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮੇਰੇ ਭਰਾ ਦਾ ਸੁਰਗਵਾਸ ਹੋ ਗਏ ਸੀ, ਉਹਨਾਂ ਦਾ ਇਹੀ ਸੁਪਨਾ ਸੀ ਕਿ ਮੈਂ ਆਪਣੀਆਂ ਬੱਚੀਆਂ ਨੂੰ ਬਾਹਰਲੀ ਧਰਤੀ 'ਤੇ ਜਾ ਕੇ, ਅਮਰੀਕਾ ਦੇ ਵਿੱਚ ਜਾ ਕੇ ਸੱਤਰ ਮੁਲਕਾਂ ਦੇ ਨਾਲ ਆਪਾਂ ਕੰਪੀਟੀਸ਼ਨ ਕਰਕੇ ਇਹਨੇ ਕਮ ਸੇ ਕਮ ਛੇ ਤਗਮੇ ਜਿੱਤੇ ਨੇ, ਜਿਹਦੇ ਵਿੱਚ ਤਿੰਨ ਗੋਲਡ ਨੇ ਅਤੇ ਤਿੰਨ ਸਿਲਵਰ ਨੇ।
ਕਿੱਦਾਂ ਦਾ ਮਹਿਸੂਸ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮਹਿਸੂਸ ਅਸੀਂ ਇਹੀ ਕਰ ਰਹੇ ਹਾਂ ਵੀ ਅਸੀਂ ਇਸ ਧਰਤੀ 'ਤੇ ਜੰਮੇ ਹਾਂ ਔਰ ਚਾਹੇ ਅਸੀਂ ਗਰੀਬੀ ਦੇ ਵਿੱਚ ਵੀ ਪਲੇ ਹਾਂ, ਪਰ ਅੱਜ ਮਹਿਸੂਸ ਇਹ ਕਰ ਰਹੇ ਹਾਂ ਵੀ ਅਸੀਂ ਬਹੁਤ ਵੱਡੇ ਮਕਾਮ 'ਤੇ ਪਹੁੰਚ ਗਏ। ਸਾਡਾ ਸਾਥ ਸਾਡੇ ਨਗਰ ਨੇ ਔਰ ਸਾਡੇ ਹੋਰ ਮੇਰੇ ਭੈਣ ਭਰਾਵਾਂ ਨੇ, ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ ਇਸ ਬੱਚੀ ਦਾ ਔਰ ਇਹਨੂੰ ਫੀਲ ਫੀਲਿੰਗ ਨਹੀਂ ਹੋਣ ਦਿੱਤੀ ਵੀ ਮੇਰੇ ਪਿਤਾ ਜੀ ਹੈ ਨਹੀਂ ਅਤੇ ਮੈਂ ਇੰਨੀਆਂ ਉੱਚੀਆਂ ਉਚਾਈਆਂ 'ਤੇ ਨਹੀਂ ਪਹੁੰਚ ਸਕਦੀ। ਪਰ ਨਹੀਂ, ਅਸੀਂ ਇਹੀ ਇਹਨੂੰ ਦੁਆ ਕਰਦੇ ਹੁੰਦੇ ਸੀ ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਵੀ। ਮੇਰੇ ਪਿਤਾ ਜੀ ਦਾ ਵੀ ਇਹੀ ਸੁਪਨਾ ਸੀ ਵੀ ਬੱਚਿਆਂ ਨੂੰ ਪਿਆਰ ਕਰੋ ਔਰ ਇਹਨਾਂ ਨੂੰ ਆਪਣੇ ਮੁਕਾਮ ਤੱਕ ਪਹੁੰਚਾਓ, ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ। ਇਸ ਕਰਕੇ ਅਤੇ ਅੱਜ ਇਹ ਬੱਚੀ ਆਪਣੀ ਪੈਰਾਂ 'ਤੇ ਖੜ੍ਹੀ ਹੋਈ ਆ ਔਰ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਨਗਰ ਦਾ ਔਰ ਦੋਰਾਹਾ ਸ਼ਹਿਰ ਦਾ, ਸਾਰੇ ਦਾ ਮਾਣ ਉੱਚਾ ਕੀਤਾ। ਔਰ ਬਾਕੀ ਸਰਕਾਰ ਦੀ ਗੱਲ ਆ, ਸਰਕਾਰਾਂ ਨੇ ਵੀ ਇਹਨਾਂ ਨੂੰ ਮਾੜਾ ਮੋਟਾ ਜਿੰਨਾ ਵੀ ਇਹਦੀ ਸਹਾਇਤਾ ਕਰ ਸਕਣਗੇ ਕਰ ਸਕਣ, ਕਿਉਂਕਿ ਇੱਕ ਬੰਦਾ ਗਰੀਬੀ ਤੋਂ ਉੱਠ ਕੇ ਜਿਹੜਾ ਏਡੇ ਬੜੇ ਮੁਕਾਮ 'ਤੇ ਪਹੁੰਚ ਗਿਆ, ਬਹੁਤ ਵੱਡੀ ਮਾਣ ਵਾਲੀ ਗੱਲ ਹੋ ਜਾਂਦੀ ਆ। ਅਤੇ ਇਸ ਕਰਕੇ ਮੈਂ ਸਾਰੇ ਮੈਸੇਜ ਦੇਣਾ ਚਾਹੁੰਦਾ ਆਪਣੇ ਬੱਚਿਆਂ ਨੂੰ ਵੀ, ਛੋਟੇ ਬੱਚਿਆਂ ਨੂੰ ਵੀ ਔਰ ਵੱਡਿਆਂ ਨੂੰ ਵੀ, ਵੀ ਇਹ ਨਸ਼ਿਆਂ ਨੂੰ ਤਿਆਗ ਦੇਣ ਔਰ ਇਹੋ ਜਿਹੇ ਮੁਕਾਮ 'ਤੇ ਪਹੁੰਚਣ, ਜਿਹੜੇ ਗਰਾਊਂਡਾਂ ਦੇ ਵਿੱਚ ਜਾਣ। ਅਸੀਂ ਵੀ ਖੇਡਦੇ ਰਹੇ ਹਾਂ ਪਹਿਲਾਂ, ਮੈਂ ਵੀ ਇਹੀ ਇਹਨੂੰ ਮੈਸੇਜ ਦਿੰਦਾ ਰਿਹਾ ਵੀ ਬੇਟਾ ਜਿੰਨੀ ਵੀ ਤੇਰੇ 'ਤੇ ਕੋਸ਼ਿਸ਼ ਕਰ ਹੁੰਦੀ ਆ, ਅਖੀਰ ਨੂੰ ਦਮ ਤੋੜ ਕੇ ਪੂਰਾ ਮਿਹਨਤ ਕਰਨੀ ਆ। ਮਿਹਨਤ ਕੀਤੀ ਆ ਬੱਚੀ ਨੇ, ਅੱਜ ਇਹ ਸਿਖਰਾਂ 'ਤੇ ਪਹੁੰਚ ਗਈ, ਬੜੇ ਬੜੇ ਆਪਣੇ ਮੁਕਾਮ 'ਤੇ ਪਹੁੰਚ ਗਈ। ਔਰ ਪਰਮਾਤਮਾ ਇਹਦੀ ਆਯੂ ਲੰਬੀ ਰੱਖੇ ਔਰ ਸਾਡੀ ਵੀ ਭਾਵੇਂ ਜ਼ਿੰਦਗੀ ਇਹਨੂੰ ਲੱਗ ਜਾਵੇ, ਹੋਰ ਉੱਚੀਆਂ ਉਚਾਈਆਂ ਛੂਹ ਸਕੇ। ਵਾਹਿਗੁਰੂ।
ਕਹਿਣਾ ਤਾਂ ਮੈਂ ਇਹੀ ਚਾਹਾਂਗਾ, ਬਾਬਾ ਨਜਮੀ ਨੇ ਬੜੇ ਸੋਹਣੇ ਲਫ਼ਜ਼ਾਂ ਦੇ ਵਿੱਚ ਇਹੋ ਜਿਹੇ ਜਿਹੜੇ ਉਦਮੀ ਲੋਕ ਨੇ ਇਹਨਾਂ ਦੇ ਲਈ ਦੋ ਲਾਈਨਾਂ ਜਿਹੜੇ ਸ਼ਬਦ ਨੇ ਉਹ ਪੇਸ਼ ਕੀਤੇ ਨੇ। ਕਹਿੰਦੇ ਬੇਹਿੰਮਤੇ ਨੇ ਬਹਿ ਕੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਬੂਹੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਘਰੋਂ ਲਿਖਾ ਕੇ ਤੁਰਦੇ ਜਿਹੜੇ ਰਸਤਾ ਆਪਣੇ ਸਫ਼ਰਾਂ ਦਾ, ਘਰੋਂ ਲਿਖਾ ਕੇ ਤੁਰਦੇ ਜਿਹੜੇ ਰਸਤਾ ਆਪਣੇ ਸਫ਼ਰਾਂ ਦਾ। ਆ ਸਾਨੂੰ ਮਾਣ ਮਹਿਸੂਸ ਹੋ ਰਿਹਾ ਸਾਡੇ ਨਗਰ ਦੀ ਬੱਚੀ ਜਿਨੇ ਉਸ ਗਰਾਊਂਡ ਦੇ ਵਿੱਚੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਈ ਵਾਰ ਮੈਂ ਇਹਨੂੰ ਖੁਦ ਪ੍ਰੈਕਟਿਸ ਕਰਦੀ ਨੂੰ ਦੇਖਿਆ ਸੀ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ। ਇਹਦਾ ਇੱਕੋ ਇੱਕ ਮਕਸਦ ਸੀ, ਮੈਂ ਆਪਣੇ ਸੁਪਨੇ ਨੂੰ ਸਾਕਾਰ ਕਰਨਾ, ਆਪਣੇ ਮਾਪਿਆਂ ਦੇ ਜਿਹੜਾ ਨਾਮ ਆ ਉਹਦਾ ਰੌਸ਼ਨ ਕਰਨਾ, ਪਿੰਡ ਦਾ, ਇਲਾਕੇ ਦਾ ਨਾਮ ਰੌਸ਼ਨ ਕਰਨਾ। ਆ ਸਾਨੂੰ ਬੜਾ ਮਾਣ ਮਹਿਸੂਸ ਰਿਹਾ ਸਮੁੱਚੇ ਇਲਾਕੇ ਦਾ।
ਇਸੇ ਤਰ੍ਹਾਂ ਹੀ ਆ ਜੀ।
ਅਸੀਂ ਹੋਰ ਵੀ ਜਿਹੜੇ ਸਾਡੇ ਪਤਵੰਤੇ ਪਿੰਡ ਦੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਹ ਜਿਹੜਾ ਬੱਚੀ ਦਾ ਹੌਸਲਾ ਅਫਜ਼ਾਈ ਕੀਤੀ ਹੈ।
ਹਾਂ ਹਾਂ ਸਾਰੀ।
ਇੱਕ ਸੈਕਿੰਡ।
ਗੱਡੀ ਮਗਰ ਕਰ ਦੋ ਥੋੜੀ।
ਨਹੀਂ ਨਹੀਂ, ਉਹ ਲੈਣੀ ਆ।
ਥੋੜੇ ਨੂੰ।
ਕੋਲ ਵਾਧੂ ਹੋਣ ਤੋਂ ਬਹੁਤ।
ਚੱਲ। ਆ ਜਾਂਦੇ।